ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Aklia Post News. ਜੋ ਤੁਸੀਂ ਸਕਰੀਨ ਤੇ ਤਸਵੀਰਾਂ ਦੇਖਦੇ ਹੋ ਤਾਂ ਇਹ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਤੋਂ ਹਨ। ਤਾਂ ਤੁਹਾਨੂੰ ਅਸੀਂ ਵਿਖਾਵਾਂਗੇ ਇੱਕ ਗਰੀਬ ਘਰ ਦੇ ਮਕਾਨ ਦੀ ਜੋ ਲੋਨ ਲੈ ਕੇ ਛੱਤ ਬਣਾਈ ਸੀ ਸਲੇਟਾਂ ਦੀ, ਪੱਥਰ ਦੀਆਂ, ਤਾਂ ਉਹ ਬਿਲਕੁਲ ਰਾਤ ਜੋ ਚੱਲੀ ਹਨੇਰੀ ਦੇ ਕਾਰਨ ਉੱਡ ਚੁੱਕੀ ਹਨ। ਤਾਂ ਤੁਸੀਂ ਤਸਵੀਰਾਂ ਵੇਖੋ ਕਿਸ ਤਰ੍ਹਾਂ ਦੇ ਹਾਲਾਤ ਬਣਾਏ ਨੇ ਹਨੇਰੀ ਨੇ। ਬਿਲਕੁਲ ਕਾਫੀ ਜਿਹੜਾ ਨੁਕਸਾਨ ਇਸ ਗਰੀਬ ਪਰਿਵਾਰ ਦਾ ਹੋ ਚੁੱਕਿਆ ਹੈ। ਜਿਹੜੀਆਂ ਲੋਨ ਲੈ ਕੇ ਛੱਤਾਂ ਬਣਾਈਆਂ ਸੀ ਪੱਥਰ ਦੀਆਂ, ਤਾਂ ਉਹ ਬਿਲਕੁਲ ਹਨੇਰੀ ਨੇ ਪਰਖੱਚੇ ਉਸਦੇ ਉਡਾ ਦਿੱਤੇ ਹਨ। ਤਾਂ ਦੇਖੋ ਕਿੰਨਾ ਜਿਹੜਾ ਨੁਕਸਾਨ ਹੋ ਚੁੱਕਿਆ ਤੇ ਮੌਕੇ ਤੇ ਪੰਚਾਇਤ ਵੀ ਪਹੁੰਚੀ ਹੋਈ ਹੈ। ਤਾਂ ਜੋ ਇਸ ਮਕਾਨ ਦਾ ਮਾਲਕ ਹੈ ਤਾਂ ਉਹ ਮੌਜੂਦਾ ਪੰਚਾਇਤ ਮੈਂਬਰ ਹਨ, ਬਿਲਕੁਲ ਨੋਰਮਲ ਪਰਿਵਾਰ ਦੇ ਉਹ ਵਿੱਚੋਂ ਹਨ, ਜਿਨ੍ਹਾਂ ਦੀ ਇਹ ਛੱਤ ਦਾ ਨੁਕਸਾਨ ਹੋਇਆ। ਤਾਂ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਸਾਡੀ ਜਿਹੜੀ ਛੱਤ ਦਾ ਨੁਕਸਾਨ ਹੋਇਆ, ਬਿਲਕੁਲ ਸੱਤਰ ਹਜ਼ਾਰ ਰੁਪਇਆ ਅਸੀਂ ਲੋਨ ਲੈ ਕੇ ਇਹ ਮਕਾਨ ਬਣਾਇਆ ਸੀ, ਛੱਤ ਬਣਾਈ ਸੀ ਪੱਥਰ ਦੀ ਸਲੇਟਾਂ ਦੀ। ਤਾਂ ਦੇਖੋ ਹਾਲਾਤ ਕੀ ਨੇ ਪਰਿਵਾਰ ਦੇ, ਇੱਕ ਲੋਨ ਵੀ ਲਿਆ ਤਾਂ ਛੱਤ ਵੀ ਬਣਾਈ ਪੱਥਰ ਦੀਆਂ ਸਲੇਟਾਂ ਦੀ, ਤਾਂ ਉਹ ਬਿਲਕੁਲ ਉਸ ਛੱਤ ਦੇ ਪਰਖੱਚੇ ਉੱਡ ਗਏ ਹਨ। ਮੌਕੇ ਤੇ ਪੰਚਾਇਤ ਪਹੁੰਚੀ ਤਾਂ ਹਾਲਾਤ ਵੇਖੇ ਗਏ ਨੇ। ਤਾਂ ਸਰਕਾਰ ਵੱਲੋਂ ਮੁਆਵਜ਼ਾ ਦੇਣ ਦੀ ਜਿਹੜੀ ਮੰਗ ਕੀਤੀ ਗਈ ਹੈ, ਉਹਨਾਂ ਕਿਹਾ ਕਿ ਬਿਲਕੁਲ ਜਿਹੜੇ ਨੋਰਮਲ ਪਰਿਵਾਰ ਦੇ ਘਰ ਦੀ ਜਿਹੜੀ ਛੱਤ ਹੈ ਬਿਲਕੁਲ ਉੱਡ ਚੁੱਕੀ ਹੈ। ਇੱਥੇ ਪੂਜਾ ਅਸਥਾਨ ਬਾਬਾ ਜੀ ਵੱਲੋਂ ਬਣਾਇਆ ਗਿਆ ਸੀ, ਕਿਉਂਕਿ ਇਹ ਗੁਰਸਿੱਖ ਪਰਿਵਾਰ ਦੀ ਜਿਹੜੀ ਛੱਤ ਸੀਗੀ ਬਿਲਕੁਲ ਚਕਨਾਚੂਰ ਹੋ ਗਈ। ਤਾਂ ਲੋੜ ਹੈਗੀ ਹੈ ਸਰਕਾਰ ਨੂੰ ਤੁਰੰਤ ਇਸ ਪਰਿਵਾਰ ਦੀ ਮਦਦ ਕਰਨ ਦੀ, ਤਾਂ ਜੋ ਇਸ ਪਰਿਵਾਰ ਦੀ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਹੋ ਸਕੇ। ਤਾਂ ਤੁਸੀਂ ਹਾਲਾਤ ਵੇਖੋ ਕੀ ਬਣੇ ਹੋਏ ਨੇ, ਬਿਲਕੁਲ ਛੱਤਾਂ ਦੀ ਜਿਹੜਾ ਇੱਕ ਆਸਰਾ ਬਣਾਇਆ ਸੀ ਉਹ ਚਕਨਾਚੂਰ ਹੋ ਚੁੱਕਿਆ ਹੈ। ਤਾਂ ਲੋੜ ਹੈਗੀ ਹੈ ਤੁਰੰਤ ਮਦਦ ਕਰਨ ਦੀ ਸਰਕਾਰ ਨੂੰ। ਵੀ ਪੰਚਾਇਤ ਮੈਂਬਰ ਦੇ ਅਹ ਘਰ ਪਹੁੰਚੇ ਹਾਂ, ਆਪਾਂ ਦੇਖੇ ਘਰ ਦੇ ਹਾਲਾਤ ਕੀ ਨੇ, ਤਾਂ ਕਾਫੀ ਦਾ ਨੁਕਸਾਨ ਹੋਇਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੈਂ ਕਹਿਣਾ ਚਾਹੂੰਗਾ ਵੀ ਜਿਹੜਾ ਕੱਲ ਰਾਤ ਕੁਦਰਤ ਦਾ ਕਹਿਰ ਵਾਪਰਿਆ, ਪਿੰਡ ਦੇ ਵਿੱਚ ਕਾਫੀ ਨੁਕਸਾਨ ਹੋਏ ਨੇ। ਇਹ ਸਾਡੇ ਪੰਚਾਇਤ ਮੈਂਬਰ ਨੇ ਤੇ ਇਹਨਾਂ ਦੇ ਘਰ ਵੀ ਇੱਕ ਹਨੇਰੀ ਦਾ ਜਿਹੜਾ ਝੂਲਾ ਝੂਲਿਆ ਤੇ ਉਹਨੇ ਸਾਰੀ ਛੱਤ ਵਗੈਰਾ ਸਾਰਾ ਉਡਾਤਾ। ਇੱਥੇ ਇੰਨਾ ਕੁ ਮੈਂ ਕਹਿਣਾ ਚਾਹੂੰਗਾ ਕਿ ਕੋਈ ਜਾਨੀ ਨੁਕਸਾਨ ਤੋਂ ਬਚਤ ਰਹਿ ਗਈ ਤੇ ਇਸ ਮਜ਼ਦੂਰ ਪਰਿਵਾਰ ਨੇ ਸੱਤਰ ਅੱਸੀ ਹਜ਼ਾਰ ਲੋਨ ਲੈ ਕੇ ਇਸ ਨੂੰ ਆਪਣੇ ਛਾਂ ਕੀਤੀ, ਆਪਦੇ ਛੱਤ ਬਣਾਈ। ਕਾਫੀ ਮਤਲਬ ਮਾੜੀ ਗੱਲ ਹੋਈ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦੀ ਭਰਪਾਈ ਕੀਤੀ ਜਾਵੇ। ਮਜ਼ਦੂਰ ਪਰਿਵਾਰ ਹੈ, ਦਿਹਾੜੀਦਾਰ ਪਰਿਵਾਰ ਹੈ, ਆਪਣਾ ਗੁਜ਼ਾਰਾ ਚਲਾ ਰਿਹਾ ਸੀ।
ਜੇਕਰ ਮੈਂ ਗੱਲ ਕੀਤੀ, ਹਾਲਾਤ ਬਹੁਤ ਮਾੜੇ ਆ ਨਾ, ਇੰਨੀ ਮਹਿੰਗਾਈ ਦੇ ਵਿੱਚ ਇਸ ਤਰ੍ਹਾਂ ਛੱਤ ਬਣਾਉਣੀ। ਤੁਸੀਂ ਜਿਵੇਂ ਮੈਂਬਰ ਵੀ ਰਹੇ ਨੇ ਨਾ, ਹੁਣ ਹੈਗੇ ਨੇ ਮੌਜੂਦਾ?
ਮੌਜੂਦਾ ਮੈਂਬਰ।
ਤੇ ਗੱਲਬਾਤ ਆਪਾਂ ਕਰੀਏ ਵੀ ਇੰਨੇ ਹਾਲਾਤ ਮਾੜੇ ਨੇ, ਤਾਂ ਲੋਨ ਤੇ ਦਾ ਮਕਾਨ ਬਣਾਇਆ ਸੀ ਉਹ ਟੁੱਟ ਗਿਆ, ਤਾਂ ਲੱਗਦਾ ਸਰਕਾਰ ਨੂੰ ਤੁਰੰਤ ਮੁਆਵਜ਼ਾ ਦੇਣਾ ਚਾਹੀਦਾ?
ਸਰਕਾਰ ਨੂੰ ਇੱਥੇ ਮੰਗ ਵੀ ਕਰਦੇ ਹਾਂ, ਪੁਰਜ਼ੋਰ ਬੇਨਤੀ ਹੈ ਵੀ ਇਹ ਇਹਦੀ ਭਰਪਾਈ ਕੀਤੀ ਜਾਵੇ, ਸਰਕਾਰ ਇਹ ਕਰੇ।
ਵੀਰ ਜੀ, ਪੂਰਾ ਨਾਂ ਕੀ ਹੈ?
ਮੇਰਾ ਨਾਮ ਹੈ ਵੀਰ ਜੀ ਬਲਰਾਜ ਸਿੰਘ, ਪਿੰਡ ਅਗਲੀਆ, ਤੇ ਪਿਤਾ ਦਾ ਨਾਮ ਹਰਨੇਕ ਸਿੰਘ ਜੀ।
ਰਾਜ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਜਿਵੇਂ ਮੈਂ- ਮੈਂਬਰ ਸਾਹਿਬ ਵੀ ਖੜੇ ਹੋ, ਤੁਸੀਂ ਮੈਂਬਰ ਹੋ ਨਾ, ਤਾਂ ਹਾਲਾਤ ਜਿਹੜੇ ਆਪਾਂ ਦੇਖੇ ਕਰਦੇ ਬਹੁਤ ਨਾਜ਼ੁਕ ਹਨ, ਤਾਂ ਲੋਨ ਲੈ ਕੇ ਵੀ ਛੱਤ ਬਣਾਈ ਸੀ, ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ?
ਇਹ ਜੀ ਅਸੀਂ ਅ, ਦੋ ਹਜ਼ਾਰ ਤੇਈ ਦੇ ਵਿੱਚ ਮਤਲਬ ਲੋਨ ਚੱਕਿਆ ਸੀਗਾ। ਉਦੋਂ ਅਸੀਂ ਲੋਨ ਚੱਕਿਆ ਸੀਗਾ ਜੀ ਸੱਤਰ ਹਜ਼ਾਰ ਦਾ। ਉਹ ਸੱਤਰ ਹਜ਼ਾਰ ਦਾ ਲੋਨ ਅਸੀਂ ਦੋ ਸਾਲਾਂ ਦੇ ਵਿੱਚ ਭਰਿਆ ਹੈਗਾ, ਤੇ ਉਹ ਹੁਣ ਰਾਤ ਜਿਹੜੀ ਇਹ ਹਨੇਰੀ ਆਈ ਹੈ, ਉਹਦੇ ਕਾਰਨ ਜਿਹੜੀ ਸਾਡੀ ਛੱਤ ਤੁਸੀਂ ਦੇਖ ਰਹੇ ਹੋ ਵੀ ਸਾਰੀ ਟੁੱਟ ਗਈ ਹੈ। ਅਸੀਂ ਇੱਕ ਆਪਦੀ ਮਜ਼ਦੂਰੀ ਕਰਦੇ ਹਾਂ ਤੇ ਬੱਚੇ ਪਾਲਦੇ ਹਾਂ। ਹੁਣ ਤੁਸੀਂ ਦੇਖੋ ਜੀ ਵੀ ਜੇ ਹੁਣ ਅਸੀਂ ਛੱਤ ਬਣਾਉਣੀ ਹੈ, ਹੁਣ ਸਾਡੇ 'ਚ ਛੱਤ ਬਣਾਉਣ ਦੀ ਯੋਗਤਾ ਨਹੀਂ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਦੇ ਵਿੱਚ ਸਾਡਾ ਸਰਕਾਰ ਤਾਈਂ ਗੱਲ ਪਹੁੰਚਾ ਕੇ ਸਾਡਾ ਸਹਿਯੋਗ ਹੈ ਕਿਹੜਾ ਸਰਕਾਰ ਸਾਨੂੰ ਦੇਵੇ, ਕਿਉਂਕਿ ਹੁਣ ਜੇ ਅਸੀਂ ਦੁਬਾਰਾ ਛੱਤ ਬਣਵਾਉਣੀ ਆ ਤਾਂ ਉਦੋਂ ਸੱਤਰ ਪਚੱਤਰ ਹਜ਼ਾਰ ਰੁਪਇਆ ਉਦੋਂ ਲੱਗਿਆ ਜੀ, ਹੁਣ ਤਾਂ ਫਿਰ ਲੱਖ ਰੁਪਇਆ ਲੱਗਦਾ ਘੱਟ ਤੋਂ ਘੱਟ ਹੀ ਇੰਨੀ ਕੁ ਛੱਤ ਤੇ, ਜੇ ਆਪਾਂ ਆਹੀ ਛੱਤ ਬਣਾਵਾਂਗੇ ਜੀ। ਹੁਣ ਦੇਖ ਲਓ ਆ ਤੁਸੀਂ ਦੇਖੀ ਜਾਂਦੇ ਹੋ ਵੀ ਸਾਡੇ ਕੋਲ ਬੱਚਿਆਂ ਨੂੰ ਬੈਠਣ ਵਾਸਤੇ ਤਾਂ ਕੋਈ ਰਹੀ ਨਹੀਂ, ਛੱਤ ਸਾਡੀ ਡਿੱਗ ਪਈ ਹੈ। ਇਹ ਸਾਡੀ ਬੇਨਤੀ ਹੈ।